ਅੱਜ ਉੱਨੀ ਸੌ ਅਠਾਸੀ ਤੋਂ ਬਾਅਦ, ਤਕਰੀਬਨ ਸੈਂਤੀ ਸਾਲਾਂ ਬਾਅਦ ਆ ਕੁਦਰਤ ਦੀ ਮਾਰ ਇੱਕ ਹੜ੍ਹ ਦੀ ਸ਼ਕਲ ਦੇ ਵਿੱਚ ਇਸ ਇਲਾਕੇ ਦੇ ਵਿੱਚ ਆਈ ਆ। ਔਰ ਪਹਿਲਾਂ ਇਹ ਹਾਲਾਤ ਉੱਨੀ ਸੌ ਅਠਾਸੀ ਦੇ ਵਿੱਚ ਬਣੇ ਸੀਗੇ ਔਰ ਮੈਨੂੰ ਯਾਦ ਆ, ਉਸ ਵਕਤ ਵੀ ਮੈਂ ਆਪਣੇ ਪਿਤਾ ਜੀ ਦੇ ਨਾਲ ਬੇੜੀ 'ਚ ਬੈਠ ਕੇ ਇਹਨਾਂ ਇਲਾਕਿਆਂ ਦੇ ਵਿੱਚ ਆਇਆ ਸੀਗਾ। ਔਰ ਅੱਜ ਫੇਰ ਸਰਾਵਾਂ ਤੋਂ ਅਗਲੇ ਪਾਸੇ ਹਰਦਾਨ ਆ, ਲੋਲੇ ਨੰਗਲ ਆ, ਮੁਕੰਦਪੁਰ ਆ, ਅਲੂਣਾ ਵਾ, ਹਰਦੋ ਛੰਨੀ ਆ, ਦਾਖਲਾ ਵਾ, ਚੱਗੂਵਾਲ ਆ, ਇਹ ਸਾਰੇ ਪਿੰਡ ਜਿਹੜੇ ਨੇ, ਕਮਾਲਪੁਰ ਅਫਗਾਨਾ ਵਾ, ਭੋਪਰ ਸੈਨਾ ਵਾ, ਗਿਆਰਾਂ ਬਾਰਾਂ ਪਿੰਡ ਜਿਹੜੇ ਨੇ ਆਪਣੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਇਸ ਬਾੜ ਦੇ ਵਿੱਚ ਅ, ਪ੍ਰਭਾਵਿਤ ਹੋਏ ਨੇ। ਔਰ ਮੈਂ ਕੱਲ੍ਹ ਤੋਂ ਹੀ ਲਗਾਤਾਰ ਅ, ਲੋਕਾਂ ਦੇ ਨਾਲ ਸੰਪਰਕ ਦੇ ਵਿੱਚ ਆ, ਕਿਉਂਕਿ ਇਹ ਇੱਕ ਐਸੀ ਘੜੀ ਆ ਜਿੱਥੇ ਮਾਨਵਤਾ ਦੀ ਸੇਵਾ ਇੱਕ ਡਿਊਟੀ ਬਣ ਜਾਂਦੀ ਆ। ਔਰ ਅਸੀਂ ਸਾਰੇ ਲੱਗੇ ਆ, ਮੇਰੇ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਅੱਜ ਅਸੀਂ ਸਾਰੇ ਹੀ ਇਸ ਅ, ਮੁਸ਼ਕਲ ਹਾਲਾਤਾਂ ਦੇ ਵਿੱਚ ਖੜ੍ਹੇ ਆ। ਔਰ ਮੈਂ ਰਾਤ ਨੂੰ ਹੀ ਕੋਸ਼ਿਸ਼ ਕੀਤੀ ਸੀਗੀ ਵੀ ਕੋਈ ਸਮੱਗਰੀ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਪਹੁੰਚਾਈ ਜਾਵੇ ਖਾਣ ਵਾਸਤੇ। ਔਰ ਕੱਲ੍ਹ ਸਾਨੂੰ ਬੋਟ ਨਹੀਂ ਸੀ ਅਵੇਲੇਬਲ ਹੋ ਸਕੀ, ਕਿਉਂਕਿ ਸਾਰੀਆਂ ਬੋਟਸ ਉਸ ਵਕਤ ਨਵੋਦਿਆ ਸਕੂਲ ਦੇ ਵਿੱਚ ਬੱਚਿਆਂ ਨੂੰ ਰੈਸਕਿਊ ਕਰਨ ਦੇ ਵਿੱਚ ਲੱਗੀਆਂ ਸੀ। ਸੋ ਅਸੀਂ ਉਸ ਵਕਤ ਉੱਥੇ ਪਹੁੰਚਾ ਨਹੀਂ ਸਕੇ। ਔਰ ਸਵੇਰੇ ਅ, ਇੱਕ ਬੋਟ ਸਾਨੂੰ ਮੁਹੱਈਆ ਕਰਾਈ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ। ਸੋ ਮੈਂ ਹੁਣ ਹਰਦਾਨ ਤੱਕ ਇਹ ਸਮਾਰਾ ਅ, ਸਮਾਨ ਪਹੁੰਚਾ ਕੇ ਆਇਆ ਔਰ ਜਿਹੜਾ ਬਾਕੀ ਰਹਿੰਦਾ ਉਹ ਵੀ ਅਸੀਂ ਉੱਥੇ ਪਹੁੰਚਾ ਰਹੇ ਹਾਂ। ਔਰ ਮੇਰੀ ਕੋਸ਼ਿਸ਼ ਹੋਊਗੀ ਕਿ ਜਿਹੜੇ ਵੀ ਪਿੰਡ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਨੇ, ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਉਹਨਾਂ ਨੂੰ ਸਮੱਗਰੀ ਦਿੱਤੀ ਜਾਵੇ, ਤਾਂ ਕਿ ਲੋਕਾਂ ਨੂੰ ਕੁਛ ਨਾ ਕੁਛ ਰਾਹਤ ਮਿਲ ਸਕੇ। ਔਰ ਭਗਵੰਤ ਮਾਨ ਜੀ ਦੇ ਵੀ ਇਹੋ ਹੀ ਦਿਸ਼ਾ ਨਿਰਦੇਸ਼ ਨੇ, ਸਾਡੇ ਜਿਹੜੇ ਕੌਮੀ ਪ੍ਰਧਾਨ ਨੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਵੀ ਇਹੋ ਹੀ ਨਿਰਦੇਸ਼ ਆ ਕਿ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕਰੋ। ਇਹ ਇੱਕ ਐਸਾ ਔਖੀ ਸਮਾਂ ਕੁਦਰਤ ਵੱਲੋਂ ਆਇਆ, ਪਰ ਜਿਸ ਵਕਤ ਆਪਾਂ ਸਾਰੇ ਇਕਜੁੱਟ ਹੋ ਜਾਵਾਂਗੇ, ਮਾਨਵਤਾ ਦੀ ਸੇਵਾ ਵੱਲ ਤੁਰ ਪਵਾਂਗੇ, ਤੇ ਫਿਰ ਔਖੀ ਤੋਂ ਔਖੀ ਘੜੀ ਵੀ ਸੌਖੀ ਬਣ ਜਾਂਦੀ ਆ। ਸੋ ਮੈਂ ਅੱਜ ਇਹ ਰਾਤ ਉੱਥੋਂ ਅਸੀਂ ਗਏ ਆ, ਇੱਕ ਸਾਡਾ ਪੇਸ਼ੈਂਟ ਸੀ, ਮਾਤਾ ਜੀ ਦਾ ਬਹੁਤ ਅ, ਪੈਰ ਸੀਗਾ ਫੁੱਲ ਗਿਆ ਸੀਗਾ, ਉਸੇ ਵਕਤ ਉਹਨੂੰ ਲਿਆ ਕੇ ਐਂਬੂਲੈਂਸ ਦੇ ਵਿੱਚ ਉਹਦੇ ਇਲਾਜ ਵਾਸਤੇ ਪਾਇਆ। ਔਰ ਗਾਂਹ ਵੀ ਸਾਡੀਆਂ ਮੈਡੀਕਲ ਟੀਮਾਂ ਜਿਹੜੀਆਂ ਨੇ ਇਹਨਾਂ ਪਿੰਡਾਂ ਦੇ ਵਿੱਚ ਜਾਣਗੀਆਂ। ਈਵਨ ਜਿਹੜੀਆਂ ਪਸ਼ੂਆਂ ਦੀਆਂ ਬਿਮਾਰੀਆਂ ਨੇ, ਉਹਦੇ ਵਾਸਤੇ ਵੀ ਮੈਂ ਡਾਕਟਰ ਸਾਹਿਬਾਨ ਨੂੰ ਬੇਨਤੀ ਕਰਨੀ ਆ ਵੀ ਉਹ ਵੀ ਉੱਥੇ ਆਉਣ, ਉਹਨਾਂ ਨੂੰ ਵੀ ਇਲਾਜ ਤੇ ਉਹਦੀ ਟ੍ਰੀਟਮੈਂਟ ਜਿਹੜੀ ਆ ਕੀਤੀ ਜਾਵੇ, ਤਾਂ ਕਿ ਅੱਜ ਦੀ ਇਸ ਔਖੀ ਘੜੀ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਦਾ ਕੱਲਾ ਕੱਲਾ ਨੁਮਾਇੰਦਾ ਔਰ ਆਮ ਆਦਮੀ ਪਾਰਟੀ ਦਾ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਵਾਲੰਟੀਅਰ ਲੋਕਾਂ ਦੀ ਸੇਵਾ ਵੱਲ ਸਮਰਪਿਤ ਆ। ਅਸੀਂ ਸਾਰੇ ਲੱਗੇ ਆ। ਸਰਦਾਰ ਦਵਿੰਦਰ ਸਿੰਘ ਜੀ ਸਾਡੇ ਲੱਖੋਵਾਲ ਤੋਂ ਵੀ ਆਪ ਲੱਗੇ ਨੇ। ਕੱਲ੍ਹ ਇਹਨਾਂ ਨੇ ਬਹੁਤ ਮਿਹਨਤ ਦੇ ਨਾਲ ਉਹ ਜਿਹੜੇ ਬੱਚੇ ਸੀਗੇ ਉੱਥੋਂ ਰੈਸਕਿਊ ਕੀਤੇ। ਆ ਦਵਿੰਦਰ ਜੀ, ਆ ਜਾਓ। ਆਹ ਦੇਖੋ, ਲੱਖੋਵਾਲ ਤੋਂ ਆਏ ਨੇ ਸਰਦਾਰ ਦਵਿੰਦਰ ਸਿੰਘ ਜੀ, ਸਾਡੇ ਬਹੁਤ ਸਤਿਕਾਰਤ ਨੇ। ਕੱਲ੍ਹ ਇਹਨਾਂ ਨੇ ਆਪ ਆਪਣੀਆਂ ਟਰੈਕਟਰ ਟਰਾਲੀਆਂ ਲਾ ਕੇ ਔਰ ਸਰਕਾਰ ਵੱਲੋਂ ਜਿਹੜੀਆਂ ਬੋਟ ਦਿੱਤੀਆਂ ਸੀ, ਉਹ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਮਾਪਿਓ ਦੇ ਹਵਾਲੇ ਕੀਤੇ। ਬੜਾ ਔਖਾ ਸਮਾਂ ਸੀਗਾ ਨਵੋਦਿਆ ਸਕੂਲ ਦੇ ਵਿੱਚ, ਜਿਹੜਾ ਦਬੂੜੀ ਪਿੰਡ ਦੇ ਵਿੱਚ ਆ। ਸੋ ਦਵਿੰਦਰ ਜੀ, ਤੁਹਾਡਾ ਵੀ ਕੋਟ ਕੋਟ ਧੰਨਵਾਦ ਜੀ, ਤੁਸੀਂ ਹਮੇਸ਼ਾ ਮਾਨਵਤਾ ਦੀ ਸੇਵਾ ਵੱਲ ਸਮਰਪਿਤ ਰਹੇ ਹੋ। ਸੋ ਤੁਹਾਡੇ ਤੋਂ ਹਮੇਸ਼ਾ ਆਪਾਂ ਸਿੱਖ ਲੈਂਦੇ ਆ, ਪ੍ਰੇਰਨਾ ਲੈਂਦੇ ਆ, ਤੇ ਸਾਡੇ ਵੱਲੋਂ ਵੀ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਵੀ ਇਲਾਕੇ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ।